ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਧੀਆ ਫਾਰਮ YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਾਹਲ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਪ੍ਰਿਤਪਾਲ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਦਿਖਾਉਣੀਆਂ ਤੇ ਤਿੰਨੇ ਬੱਚੇ ਤੋਂ ਬਿਨਾਂ ਆ ਤੇ ਨਾਰਮਲ ਰੇਟ, ਛੋਟੇ ਛੋਟੇ ਭਾਅ ਜਿਹੜੇ ਸਾਰੇ ਤੁਹਾਨੂੰ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਬਸ ਠੀਕ ਠਾਕ, ਤੁਸੀਂ ਸੁਣਾਓ?
ਠੀਕ ਠਾਕ ਸਭ। ਵਿਕ ਗਿਆ ਮਾਲ ਉਹਦੇ ਨਾਲ ਫਿਰ?
ਹਾਂਜੀ, ਵੇਖਿਆ ਵੇਖਿਆ ਭਾਜੀ, ਵਧੀਆ ਚੱਲੀ ਜਾਂਦਾ, ਕਿਰਪਾ ਬਾਬੇ ਦੀ।
ਚੱਲੀ ਜਾਂਦਾ ਕੰਮ ਕਾਰ ਹੁਣ? ਠੀਕ ਹੈ, ਤੇ ਚਲੋ ਨਾਮ ਦੱਸ ਦਿਓ ਫਿਰ ਇੱਕ ਵਾਰੀ।
ਨਾਂ ਪ੍ਰਿਤਪਾਲ ਸਿੰਘ ਜੀ, ਪਿੰਡ ਚਾਹਲ ਕਲਾਂ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਜੀ।
ਹਾਂਜੀ, ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਫੋਨ ਨੰਬਰ ਸਤੱਤਰ ਦਾ ਇਕਹੱਤਰ ਚੁਰਾਨਵੇਂ ਪਝੱਤਰ ਜੀ।
ਠੀਕ ਹੈ, ਤੇ ਅੱਜ ਤਿੰਨ ਫਿਰ
ਹਾਂਜੀ, ਤਿੰਨ ਜੇ ਭਾਜੀ, ਤਿੰਨੇ ਤੋਕੜਾਂ ਮੱਛੀਆਂ, ਛੋਟੇ, ਬਿਲਕੁਲ ਛੋਟੇ ਛੋਟੇ ਜੀ।
ਛੋਟੇ ਰੇਟ। ਠੀਕ ਹੈ ਜੀ।
ਹਾਂਜੀ ਹਾਂਜੀ, ਭਾਅ ਵਧੀਆ ਵਾ, ਮਾਲ ਚੰਗਾ।
ਤੇ ਆ ਜਿਹੜੀ ਪਹਿਲੇ ਨੰਬਰ ਤੇ ਜਿਹੜੀ ਜਰਸੀ ਆ?
ਇਹ ਭਾਜੀ ਸੂਆ ਇਹਦਾ ਤੀਜਾ ਜੇ, ਜੇ ਕੋਈ ਦੂਜਾ ਲਾ ਲੇ, ਕੋਈ ਤੀਜਾ ਲਾ ਲੇ।
ਹਾਂਜੀ, ਹੈਗਾ ਪੱਕਾ ਦੁੱਧ ਸੱਤ ਲੀਟਰ।
ਦੁੱਧ ਇਹਦੇ ਕੋਲ ਸੱਤ ਕਿਲੋ ਹਜ਼ਾਰ ਰੁਪਏ ਭਾਜੀ, ਪੱਕਾ ਪੱਕਾ ਰੁਪਏ ਭਾਜੀ, ਸੱਤ ਕਿਲੋ ਪੱਕਾ ਹੋਊਗਾ। ਬਾਕੀ ਕੋਈ ਲੈ ਜਾ, ਬਾਕੀ ਠੰਡੀ ਧੀਰੀ ਆ ਵੇਖੋ, ਇਦਾਂ ਹੀ ਇਦਾਂ ਹੀ ਧਾਰਾਂ ਮਰਾ ਦਿਓ ਜਿੱਦਾਂ ਮਰਜ਼ੀ ਆ ਵੇਖੋ,
ਇਹ ਆ ਵੀ ਸੱਤ ਲੀਟਰ ਹੋਵੇ ਤਾਂ ਕੋਈ ਇੱਥੋਂ ਲੈ ਜੇ, ਹਨਾ? ਠੀਕ ਹੈ,
ਮਗਲਿਆਂ ਦੀਆਂ ਮਰਾ ਦਿੰਦੀਆਂ।
ਖੋਲੋ ਹਾਂ ਫਿਰ ਤੋਰੀਏ ਇਹਨੂੰ। ਸੱਤ ਲੀਟਰ ਦੁੱਧ ਜਿਹੜਾ ਕਹਿੰਦੇ ਕਿ ਪੱਕਾ ਹੈਗਾ ਇਹਦੇ ਕੋਲ।
ਬਾਕੀ ਠੰਡੀ ਬੜੀ ਹਰਪੀ ਭਾਜੀ, ਬਾਕੀ ਫੇਸ ਕੁਆਲਿਟੀ ਵੇਖੋ ਹਰਪੀ ਭਾਜੀ ਕਿੱਡੀ ਵਧੀਆ। ਬਾਕੀ ਇਹਦਾ ਹਰਪੀ ਭਾਜੀ ਦੁੱਧ ਵੀ ਬੜਾ ਸੰਘਣਾ ਵਾ, ਇਹੋ ਵੀ ਕਿਸੇ ਨੇ ਸਾਂਭੀ ਸੁੰਭੀ ਘੱਟ, ਬਾਕੀ ਇਹ ਵੀ ਦੁੱਧ ਨੇ ਲੰਮਾ ਸਮਾਂ ਦੇਈ ਜਾਣਾ ਅਜੇ।
ਤੇ ਇਹਦਾ ਮੁੱਲ ਫਿਰ
ਮੁੱਲ ਇਹਦਾ ਛੋਟਾ ਹੀ ਹਰਪੀ ਭਾਜੀ, ਦੇ ਦਈਏ ਚੌਦਾਂ ਹਜ਼ਾਰ ਦੀ,
ਕਿੰਨਾ? ਕਿ ਵਿੱਚੋਂ ਕਰ ਦਈਏ ਕੋਈ ਛੋਟ ਛਾੜ?
ਪੰਜ ਸੌ ਕਰ ਦਿੰਦੇ ਹਰਪੀ ਭਾਜੀ, ਸਾਢੇ ਤੇਰਾਂ ਹਜ਼ਾਰ ਦੀ ਦੇ ਦਿੰਦੇ, ਤੇਰਾਂ ਹਜ਼ਾਰ ਦੀ ਦੇ ਦਾਂਗੇ, ਉਹ ਚੋਂ ਛੋਟ ਹੀ ਕਰਨੀ ਹਰਪੀ ਭਾਜੀ, ਬਿਲਕੁਲ ਜਾਇਜ਼ ਮੁੱਲ ਕੀਤਾ ਆਪਾਂ।
ਪੰਜ ਸੌ ਹੋਰ ਕਰ ਦਿਓ, ਪੂਰੇ ਤੇਰਾਂ।
ਸੱਤ ਕਿਲੋ ਦੁੱਧ ਪੱਕਾ ਹੋਊਗਾ ਤੇ ਲੈ ਜੇ ਹਰਪੀ ਭਾਜੀ।
ਠੀਕ ਹੈ ਜੀ, ਸੱਤ ਕਿਲੋ ਦੁੱਧ ਹੋਵੇ ਤੇ ਕੋਈ ਇੱਥੋਂ ਲੈ ਜੇ।
ਅੱਗੇ ਵੀ ਆਪਾਂ ਜਿਨ੍ਹਾਂ ਨੂੰ ਮਾਲ ਦਿੱਤਾ ਦੁੱਧ ਦੀ ਇੱਕ ਇੱਕ ਰੁਪਈਏ ਦਾ ਵੀ ਝੂਠ ਨਹੀਂ ਮਾਰਨਾ, ਪਾਈਆ ਦਾ ਦੁੱਧ ਉਹਨਾਂ ਨੂੰ ਝੂਠ ਨਹੀਂ ਮਾਰਨਾ।
ਠੀਕ ਆ, ਠੀਕ ਹੈ ਜੀ।
ਹਾਂਜੀ, ਦੁੱਧ ਦਾ ਝੂਠ ਨਹੀਂ ਮਾਰਨਾ, ਬਾਕੀ ਹੋ ਜੇ ਕੋਈ ਅੱਗਾ ਪਿੱਛੇ ਦੀ ਗੱਲ ਵੱਖਰੀ। ਇਹਦੇ ਥੱਲੇ ਹਰਪੀ ਭਾਜੀ ਪੰਜ ਕਿਲੋ ਦੁੱਧ ਜੀ ਪੱਕਾ ਪੱਕਾ।
ਤੇ ਪੱਕਾ ਦੁੱਧ ਹੈਗਾ ਜੀ ਪੰਜ ਲੀਟਰ।
ਇਹਦੇ ਮਰਾ ਦੋ ਥੱਲੇ ਮੜਾ ਜਿਹਾ ਥਾਂ ਥਾਂ।
ਆ ਦੇਖ ਸਕਦੇ ਜੀ।
ਇਹ ਵੀ ਠੰਡੀ ਧੀਰੀ ਯਾਰ ਵੀ ਭਾਜੀ, ਇਦਾਂ ਹੀ ਇਦਾਂ ਹੀ ਜਿੱਦਾਂ ਮਰਜ਼ੀ ਥੱਲੇ ਬੈਠੇ
ਠੀਕ ਹੈ, ਠੀਕ ਹੈ,
ਦੇਖੋ ਚਵਾਈ ਆ ਵੀ।
ਖੋਲੋ ਹਾਂ ਫਿਰ ਤੋੜ ਦਈਏ ਇਹਨੂੰ।
ਇਹ ਅੱਜ ਹੀ ਆਈ ਆਪਣੇ ਕੋਲ ਹਰਪੀ ਭਾਜੀ।
ਦੁੱਧ ਇਹਦੇ ਕੋਲ ਕਹਿੰਦੇ ਕਿ ਪੰਜ ਲੀਟਰ ਹੈਗਾ ਵਾ।
ਬਾਕੀ ਠੰਡੀ ਧੀਰੀ ਬੜੀ ਹਰਪੀ ਭਾਜੀ, ਇਹਦੇ ਵਿਖਾ ਦਿਓ ਇੱਕ ਵਾਰੀ, ਮਗਰੋਂ ਵਿਖਾ ਦਿਓ ਮੜੀ।
ਤੇ ਬਾਕੀ ਇਹ ਵੀ ਉਮੀਦ ਨੇ ਸੱਜਣ ਨੇ ਵੀ ਦੁੱਧ ਚੰਗਾ ਕੱਢਿਆ ਹੋਣਾ ਵਾ।
ਬੜਾ ਵਧੀਆ ਹਰਪੀ ਭਾਜੀ, ਦੁੱਧ ਵੀ ਬੜਾ ਸੰਘਣਾ ਇਹਦਾ।
ਤੇ ਇਹਦਾ ਮੁੱਲ ਫਿਰ
ਮੁੱਲ ਦੇ ਦੇ ਪੰਦਰਾਂ ਹਜ਼ਾਰ ਦੀ ਹਰਪੀ ਭਾਜੀ।
ਜਾਇਜ਼ ਜੀ ਗੱਲ ਕਰੀਏ, ਜੈਸ ਨੋ ਬਿਲਕੁਲ ਬਿਲਕੁਲ।
ਜੈਸ ਨੋ ਹੀ ਤੇਰਾਂ ਹਜ਼ਾਰ ਚ ਸੌ ਰੁਪਏ ਛੋਟ ਹੀ ਕਰਨੀ, ਤੇਰਾਂ ਹਜ਼ਾਰ ਚ ਸੌ ਰੁਪਏ ਛੋਟ ਕਰਨੀ ਹਰਪੀ ਭਾਜੀ।
ਅੱਛਾ, ਇਹ ਵੀ ਤੇਰਾਂ ਹਜ਼ਾਰ ਦੀ ਦੇ। ਠੀਕ ਹੈ ਜੀ,
ਹਾਂਜੀ, ਪੰਜ ਕਿਲੋ ਦੁੱਧ ਜੇ ਜਿੱਦਾਂ ਮਰਜ਼ੀ ਕੋਈ ਚੋ ਕੇ ਖੜੇ, ਕੋਈ ਗੱਲ ਨਹੀਂ।
ਠੀਕ ਹੈ,
ਇਹਦੇ ਥੱਲੇ ਹਰਪੀ ਭਾਜੀ ਦੁੱਧ ਜੀ ਛੇ ਕਿਲੋ, ਇਹ ਪਹਾੜੇ ਤੇ ਮਿਲਦੀ ਜੀ।
ਠੀਕ ਹੈ, ਠੀਕ ਹੈ। ਦੁ
ਵੰਡ ਪਾ ਕੇ ਮਾੜੀਆਂ ਧਾਰਾਂ ਮਾਰ ਕੇ ਵਿਖਾ ਦਿੰਦੇ ਇੱਕ ਮਿੰਟ।
ਦੁੱਧ ਤੇ ਇਹਦਾ ਵੀ ਪੂਰਾ ਸੰਘਣਾ ਹੋਣਾ ਵਾ।
ਇਹਦਾ ਵੀ ਗਾਂ ਦੀਆਂ ਗੱਲਾਂ ਹੀ ਹਰਪੀ ਭਾਜੀ, ਮਾੜਾ ਜਿਹਾ ਮਾਰ।
ਠੀਕ ਹੈ। ਬਾਕੀ ਬੜੀ ਅਲੱਗ ਜਿਹੀ ਚੀਜ਼ ਆ ਇਹ ਵੀ। ਤੇ ਉਸ ਤਰ੍ਹਾਂ ਥਣ ਥੁਣ ਵੀਰ ਜੀ ਪੂਰੇ ਹੀ ਆ।
ਸਾਰੇ ਸਾਰੇ ਥਣਾਂ ਦੀ ਕੋਈ ਬਾਤ ਘਾਟ ਨਹੀਂ ਹਰਪੀ ਭਾਜੀ।
ਠੀਕ ਆ। ਇਸ ਤਰ੍ਹਾਂ ਰੱਸੀ ਪਾ ਕੇ ਤੇ ਬਸ ਆਹ ਦੇਖ ਸਕਦੇ ਜੀ, ਗਾੜੀ ਵੰਡ ਪਾਓ ਤੇ
ਆ ਵਿਖਾਓ ਹਰਪੀ ਭਾਜੀ ਤੁਹਾਨੂੰ।
ਆਹ ਦੇਖ ਸਕਦੇ, ਤੇ ਪਰਲੇ ਦੋ ਥਣਾਂ ਦਾ ਵੀ ਦੇਖ ਸਕਦੇ ਚਵਾ। ਠੀਕ ਹੈ ਜੀ,
ਬਾਕੀ ਠੰਡੀ ਧੀਰੀ ਉਦਾਂ ਕਿਸੇ ਵੇਲੇ ਕਰਦਾ ਪਸ਼ੂ ਡਰਦਾ, ਹਿਲਦੀ ਨਹੀਂ ਹਰਪੀ ਭਾਜੀ।
ਤੋਰੋ ਫਿਰ ਇੱਕ ਵਾਰੀ ਨੂੰ। ਇਹਦੇ ਕੋਲ ਛੇ ਲੀਟਰ ਪੱਕਾ ਦੁੱਧ।
ਛੇ ਕਿਲੋ ਪੱਕਾ ਹਰਪੀ ਭਾਜੀ ਦੁੱਧ ਵੀ ਇਹਦਾ ਦਹੀਂ ਵਰਗਾ ਹੀ ਆ।
ਠੀਕ ਆ।
ਹਾਂਜੀ, ਦਸਾਂ ਕਿਲੋਆਂ ਦੇ ਬਰਾਬਰ ਹਰਪੀ ਭਾਜੀ।
ਬਾਕੀ ਇਹੋ ਜਿਹੀਆਂ ਗਾਵਾਂ ਦਾ ਤੇ ਸੱਜਰਾਂ ਦਾ ਵੀ ਦੁੱਧ ਸੰਘਣਾ ਹੁੰਦਾ, ਇਹ ਤੇ ਫਿਰ ਤੋਕੜ ਹੋਈ ਆ। ਮੱਝਾਂ ਦੇ ਮੁਕਾਬਲੇ ਦੁੱਧ ਹੋ ਗਿਆ। ਤੇ ਬਾਕੀ ਤੁਸੀਂ ਖੜਨੀ ਆਪਣੀ ਚਵਾਈ ਕਰਕੇ ਆ, ਆਪਣੀ ਵੇਚ ਚਾਖ ਕੇ।
ਚਾਰੂ ਬੜੀ ਹਰਪੀ ਭਾਜੀ। ਥਣ ਵੇਖੋ ਹਰਪੀ ਭਾਜੀ ਕਿੱਡਾ ਪਿਆਰਾ ਲੱਗਾ।
ਤੇ ਕਿੰਨਾ ਫਿਰ ਇਹਦਾ ਮੁੱਲ?
ਇਹਦਾ ਹਰਪੀ ਭਾਜੀ ਮੁੱਲ ਪੰਦਰਾਂ ਹਜ਼ਾਰ, ਚੌਦਾਂ ਦੀ ਦੇ ਦਈਏ,
ਅੱਛਾ, ਕਿ ਇਹ ਬਰਾਬਰ ਹੀ ਕਰੀਏ, ਤੇਰਾਂ ਤੇਰਾਂ ਹੀ ਚੱਲੋ ਅੱਜ, ਜਿਹੜੀ ਮਰਜ਼ੀ ਕੋਈ ਲੈ ਜੇ, ਹਨਾ।
ਤੇਰਾਂ ਦੀ ਦੇ ਦਾਂਗੇ ਵੀ, ਤੇਰਾਂ ਦੀ ਜਿਹੜੀ ਮਰਜ਼ੀ ਲੈ ਜੇ ਕੋਈ, ਤੇਰਾਂ ਦੀ ਲੈ ਜੇ। ਬਾਕੀ ਮਾਣ ਤਾਣ ਇਹਦੇ ਚੋਂ ਥੋੜਾ ਬਹੁਤਾ ਹੀ ਹੋਣਾ ਹੀ ਹੋਣਾ, ਛੋੜ ਛੱਪਾ ਹੀ ਹੋਣਾ ਜੇ, ਬਿਲਕੁਲ ਜਾਇਜ਼ ਹੀ ਮੁੱਲ ਕੀਤੇ ਹਰਪੀ ਭਾਜੀ।
ਠੀਕ ਹੈ ਜੀ, ਠੀਕ ਹੈ ਵੀਰ ਜੀ,
ਹਾਂਜੀ, ਬਸ ਇਹੋ ਜਿਹੇ ਤਿੰਨੇ ਆਪਣੇ ਕੋਲ ਸੂਈਆਂ ਸਮਈਆਂ, ਇੱਥੇ ਆਓ ਚੋ ਕੇ ਤਸੱਲੀ ਕਰਕੇ ਖੜੋ।
ਆਪਣੀ ਤਸੱਲੀ ਕਰਕੇ ਖੜੋ, ਹਨਾ।
ਹਾਂਜੀ ਹਰਪੀ ਭਾਜੀ।
ਇੱਥੇ ਆ ਕੇ ਆਪਣੇ ਵੇਚ ਚਾਖ ਕੇ ਖੜੋ, ਨਾ ਕੋਈ ਲਾਮੇ ਦੀ ਗੱਲ ਤੁਹਾਨੂੰ ਰਵੇ ਤੇ ਨਾ ਕੋਈ ਸਾਨੂੰ ਰਵੇ।
ਬਾਕੀ ਥਣਾਂ ਦੀ ਥਣਾਂ ਦੀ ਕਿਸੇ ਦੀ ਬਾਤ ਘੱਟ ਨਹੀਂ ਹੋਊਗੀ, ਥਣਾਂ ਦੀ ਗਰੰਟੀ ਹੋਊ ਆਪਣੀ ਹਰਪੀ ਭਾਜੀ।
ਠੀਕ ਜੀ।
ਕਿਸੇ ਥਣ 'ਚ ਕੋਈ ਭੂਰ ਛੱਟਾ ਹੋਵੇ ਆਪਣੀ ਗਰੰਟੀ।